ਦੇਤੀ ਸਰ ਸਾਰੀਆਂ।
ਹਰਭਜਨ ਸਿੰਘ।
ਗੁਰਦਾਸਪੁਰ ਦੇ ਵਿੱਚ ਪੰਚਾਇਤੀ ਚੋਣਾਂ ਦਾ ਜ਼ੋਰ ਚੱਲ ਰਿਹਾ ਹੈ। ਆਫਿਸ ਲਈ ਕੰਮ ਕਰ ਰਹੇ ਅਹਿਤਪਾਲ ਸਿੰਘ ਜੀ ਨਾਲ ਆਪਾਂ ਗੱਲ ਕਰਾਂਗੇ। ਹਾਂਜੀ ਸਰ, ਕਿਹੜਾ ਕਾਰਜਕ੍ਰਮ ਆ ਸਰ, ਕਿਸ ਉਪਲਕਸ਼ ਵਿੱਚ ਕੀਤਾ ਗਿਆ ਅੱਜ?
ਇਹ ਸਰ ਵੋਟਾਂ ਦੇ ਕਾਗਜ਼ ਫਾਰਮ ਜਮ੍ਹਾਂ ਕਰਾਏ ਗਏ ਸਰਪੰਚੀ ਦੇ ਉਹਨਾਂ ਦੇ।
ਅੱਛਾ, ਠੀਕ ਹੈ ਸਰ।
ਤੇ ਵਧੀਆ ਰਿਹਾ ਪ੍ਰੋਗਰਾਮ।
ਸ਼ਾਂਤੀਪੂਰਵਕ ਵੀ ਰਿਹਾ ਸਰ?
ਹਾਂਜੀ, ਵਧੀਆ ਸ਼ਾਂਤੀ ਚੱਲ ਰਿਹਾ।
ਸਰ, ਅੱਜ ਦਾ ਦੱਸ ਦਿਓ, ਜਿਹੜਾ ਨੋਮੀਨੇਸ਼ਨ ਫਾਈਲ ਕੀਤੀ ਜਾ ਰਹੀ ਨੇ ਲੋਕਾਂ ਦੇ, ਤੇ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ?
ਜਿਹੜੀ ਪੰਚਾਇਤੀ ਨੋਮੀਨੇਸ਼ਨ ਜਿਹੜੀ ਸਵੇਰ ਤੋਂ ਫਾਈਲ ਹੋ ਰਹੀ ਸੀ, ਉਹਦਾ ਜਿਹੜਾ ਪੀਸਫੁਲੀ ਪ੍ਰੋਪਰ ਜਿਹੜਾ ਹੈਗਾ ਇਹਦਾ ਪ੍ਰੋਸੈਸ ਹੈ, ਉਹਦਾ ਕੰਪਲੀਟ ਹੋ ਚੁੱਕਿਆ। ਔਰ ਜਿਹੜੀ ਸਿਕਿਉਰਿਟੀ ਜਿਹੜੀ ਸੀ ਪ੍ਰੋਪਰ, ਜਿਹੜੀ ਸਾਰੇ ਸੈਂਟਰਾਂ ਤੇ ਪ੍ਰੋਪਰ ਜਿਹੜੀ ਹੈਗੀ ਲੱਗੀ ਹੋਈ ਸੀ। ਸੋ ਸਾਰਿਆਂ ਜਿਹੜੇ ਇਸ ਵਿੱਚ ਸਾਰਾ ਪੀਸਫੁਲੀ, ਕਿਸੇ ਤਰ੍ਹਾਂ ਦੀ ਵੀ ਕੋਈ ਐਸੀ ਜਿਹੀ ਕੋਈ ਘਟਨਾ ਨਹੀਂ ਨੋਟਿਸ 'ਚ ਆਈ। ਲੇਕਿਨ ਲੋਕਾਂ ਦੇ ਇੱਕ ਸਾਥ ਨੇ, ਲੋਕਾਂ ਦੇ ਇੱਕ ਵਿਸ਼ਵਾਸ ਨੇ ਜਿਹੜਾ ਹੈਗਾ ਜੋ ਐਡਮਿਨਿਸਟ੍ਰੇਸ਼ਨ ਦਾ ਸਾਥ ਦਿੱਤਾ। ਸੋ ਹਰੇਕ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਚੀਜ਼ ਨੂੰ ਪ੍ਰੋਸੈਸ ਵਿੱਚ ਜਿਹੜਾ ਹੈਗਾ ਆਪਣੀ ਸ਼ਮੂਲੀਅਤ ਕੀਤੀ ਹੈ। ਸੋ ਅਮਨ ਅਮਾਨ ਨਾਲ ਜਿਹੜਾ ਹੈਗਾ ਸਾਰਾ ਜਿਹੜਾ ਨੋਮੀਨੇਸ਼ਨ ਦਾ ਪ੍ਰੋਸੈਸ ਸੀਗਾ, ਕੰਪਲੀਟ ਹੋ ਗਿਆ।
ਠੀਕ ਹੈ ਸਰ, ਅੱਜ ਤਾਂ ਲਾਸਟ ਦਿਨ ਸੀਗਾ।
ਲਾਸਟ ਦਿਨ ਜਿਹੜਾ ਹੈਗਾ ਇਸ ਚੀਜ਼ ਦਾ ਅੱਜ ਲਾਸਟ ਦਿਨ ਸੀ। ਸੋ ਕੱਲ੍ਹ ਨੂੰ ਜਿਹੜੀ ਸਕਰੂਟਨੀ ਹੈ 5 ਤਰੀਕ ਨੂੰ, ਇਸ ਚੀਜ਼ ਦੀ ਸਾਰੇ ਜਿਹੜੇ ਪੇਪਰ ਦੀ ਸਕਰੂਟਨੀ ਹੋਵੇਗੀ।
ਠੀਕ ਹੈ।